ਸੋ ਦੋਸਤੋ, ਜਲੰਧਰ ਸ਼ਹਿਰ ਦੇ ਵਿੱਚ ਸਰਦਾਰ ਜੀ ਦੇ ਵੱਲੋਂ ਲਗਾਈ ਗਈ ਸੇਲ ਨੇ ਤੋੜ ਦਿੱਤੇ ਆ ਸਾਰੇ ਰਿਕਾਰਡ, ਜਿੱਥੇ ਕਿ ਤੁਹਾਨੂੰ ਮਿਲਣ ਜਾ ਰਹੇ ਆ ਸਿੱਧੇ ਫੈਕਟਰੀ ਰੇਟਾਂ ਦੇ ਸੂਟ, ਤੇ ਇੱਥੇ ਤੁਹਾਨੂੰ ਦੇਣ ਜਾ ਰਹੇ ਆ ਇਸ ਤਰ੍ਹਾਂ ਦੇ ਲਗਜ਼ਰੀ ਲਗਜ਼ਰੀ ਸੂਟ। ਭਾਜੀ, ਕੀ ਫਾਇਦੇ ਕਰੋਗੇ ਇਸ ਵਾਰ?
ਸੋ ਬਿਲਕੁਲ ਭਾਜੀ, ਭੈਣ ਭਰਾਵਾਂ ਦੇ ਬਹੁਤ ਵੱਡੇ ਫਾਇਦੇ ਕਰਨ ਜਾ ਰਹੇ ਹਾਂ। ਰੱਖੜੀ ਤੱਕ ਸੇਲ ਮੇਲਾ ਲਗਾ ਦਿੱਤਾ ਹੈ ਹੈਂਡ ਵਰਕ ਦੇ ਸੂਟਾਂ ਦਾ। ਚੈੱਕ ਕਰੋ, ਪੱਚੀ ਪੱਚੀ ਤੀਹ ਤੀਹ ਹਜ਼ਾਰ ਵਾਲੇ ਸੂਟ ਭੈਣ ਭਰਾਵਾਂ ਨੂੰ ਰੱਖੜੀ ਤੱਕ ਦੇਣ ਜਾ ਰਹੇ ਹਾਂ ਸੱਤਰ ਤੋਂ ਅੱਸੀ ਪਰਸੈਂਟ ਡਿਸਕਾਊਂਟ। ਚੈੱਕ ਕਰੋ, ਭੈਣਾਂ ਦੀ ਬੁਟੀਕਾਂ ਵਾਲੇ ਸੂਟਾਂ ਦੀ ਪਹਿਲੀ ਪਸੰਦ। ਚੈੱਕ ਕਰੋ, ਮਦਰ ਡਾਟਰ ਵਾਲੇ ਸੂਟ, ਪੂਰਾ ਹੈਂਡ ਵਰਕ ਦਾ ਕੰਮ ਹੈ ਬਾਈ ਜੀ। ਜਾਲ ਦੁਪੱਟਾ ਆਏਗਾ, ਹੈਂਡ ਵਰਕ ਚ ਮੜਿਆ ਦੁਪੱਟਾ ਆਏਗਾ। ਸੇਮ ਸੂਟ ਮਦਰ ਦਾ, ਸੇਮ ਹੀ ਛੋਟੀਆਂ ਧੀਆਂ ਵਾਸਤੇ ਲੈ ਕੇ ਡਾਟਰ ਦਾ, ਜਿਹਦੇ ਨਾਲ ਛੋਟਾ ਦੁਪੱਟਾ ਤਿਆਰ ਕਰਾਇਆ ਗਿਆ। ਤੁਹਾਨੂੰ ਹਰ ਇੱਕ ਸਾਈਜ਼ ਦੇ ਵਿੱਚ ਸੂਟ ਬਣਵਾ ਕੇ ਦਿਆਂਗੇ, ਰੈਡੀ ਵੀ ਮਿਲੇਗਾ। ਮਦਰ ਡਾਟਰ ਦੇ ਇਦਾਂ ਦੇ ਭਾਜੀ ਲਗਜ਼ਰੀ ਸੂਟ। ਅਗਰ ਤੁਸੀਂ ਵਿਆਹਾਂ ਸ਼ਾਦੀਆਂ 'ਚ, ਪਾਰਟੀਆਂ 'ਚ ਅਲੱਗ ਦਿਖਣਾ ਚਾਹੁੰਦੇ ਹੋ, ਯੂਨੀਕ ਦਿਖਣਾ ਚਾਹੁੰਦੇ ਹੋ, ਤਾਂ ਪਹੁੰਚੋ nanak hut ਕਪੜਾ ਫੈਕਟਰੀ। ਲਗਜ਼ਰੀ ਸੂਟ ਹੈ, ਗਲਾਸ ਟਿਸ਼ੂ ਫੈਬਰਿਕ ਹੈ। ਦੁਪੱਟਾ ਇੱਕ ਵਾਰੀ ਬਾਜੀ ਚੈੱਕ ਕਰਾ ਦਿਓ। ਇਹ ਮੇਰੀ ਉਹਨਾਂ ਭੈਣਾਂ ਨੂੰ ਬਾਜੀ ਸੂਟ ਗਿਫਟ ਜਾਣੇ ਆ ਜਿਹੜੇ ਆ ਚੱਲਦੀ ਹੋਈ ਵੀਡੀਓ ਕਰ ਦੇਣਗੇ ਸ਼ੇਅਰ, ਸ਼ੇਅਰ ਟੂ ਗਰੁੱਪ ਰੱਜ ਕੇ ਕਰ ਦੇਣਗੇ। ਲਗਜ਼ਰੀ ਸੂਟ ਗਲਾਸ ਔਰਗੈਂਜ਼ਾ ਵਾਲੇ ਭਾਜੀ ਭੈਣਾਂ ਨੂੰ ਟੋਟਲੀ ਫ੍ਰੀ ਦਿਆਂਗੇ।
ਸੋ ਬਿਲਕੁਲ ਜੀ, ਛੇਤੀ ਛੇਤੀ ਵੀਡੀਓ ਨੂੰ ਸ਼ੇਅਰ ਕਰ ਦਿਓ, ਸ਼ੇਅਰ ਟੂ ਗਰੁੱਪ ਕਰ ਦਿਓ। ਭਾਜੀ, ਕਿੰਨੇ ਲੱਕੀ ਵਿਊਅਰ ਅਨਾਉਂਸ ਕਰਨੇ?
ਸੋ ਬਿਲਕੁਲ ਜੀ, ਗਿਆਰਾਂ ਲੱਕੀ ਭੈਣ ਭਰਾਵਾਂ ਨੂੰ ਆਪਾਂ ਸੂਟ ਦੇਣੇ ਆ। ਹਰ ਇੱਕ ਭੈਣ ਦੇ ਘਰ ਭਾਜੀ ਗਲਾਸ ਟਿਸ਼ੂ ਵਾਲੇ ਸੂਟ ਪਹੁੰਚਾਵਾਂਗੇ, ਇਹ ਸਾਡਾ ਪ੍ਰੋਮਿਸ ਹੈ। ਰੱਖੜੀ ਧਮਾਕਾ ਸਪੈਸ਼ਲ ਸੇਲ ਮੇਲਾ nanak hut jalandhar ਨੇ ਲਗਾਇਆ ਹੈ। ਚੈੱਕ ਕਰੋ ਭਾਜੀ, ਸ਼ਗਨਾਂ ਵਾਲਾ ਜੋੜਾ ਲੈ ਕੇ ਆਇਆ ਭੈਣਾਂ ਵਾਸਤੇ। ਚੈੱਕ ਕਰੋ, ਪੂਰੀ ਵੱਡੀ ਅਨਾਰਕਲੀ ਆਏਗੀ, ਫਰੰਟ ਵਰਕ ਆਏਗਾ ਜਿਹਦੇ ਨਾਲ ਬੈਕ ਵਰਕ ਆਏਗੀ। ਨਾਲ ਲੈ ਕੇ ਆਇਆ ਲਹਿੰਗਾ, ਨਾਲ ਮਿਲੇਗੀ ਸਲਵਾਰ, ਤਿੰਨ ਤਿੰਨ ਚਾਰ ਚਾਰ ਚੀਜ਼ਾਂ ਮਿਲਣੀਆਂ ਤੁਹਾਨੂੰ। ਚੈੱਕ ਕਰੋ ਇੱਧਰ ਭਾਜੀ, ਜਿੱਦਾਂ ਕਿ ਅੱਜ ਕੱਲ ਗੁਰਦੁਆਰਿਆਂ 'ਚ ਲਹਿੰਗਾ ਬੈਨ ਹੈ, ਤੁਹਾਡੇ ਵਾਸਤੇ ਅਨਾਰਕਲੀ ਆਪਾਂ ਤਿਆਰ ਕਰਵਾ ਦਿੱਤੀ ਹੈ। ਪੈਲਸ 'ਚ ਪਾਉਣ ਨੂੰ ਦਿਆਂਗੇ ਨਾਲ ਲਹਿੰਗਾ, ਗੁਰਦੁਆਰਾ ਸਾਹਿਬ ਪਾਉਣ ਨੂੰ ਦਿਆਂਗੇ ਨਾਲ ਸਲਵਾਰ, ਤੇ ਤੁਹਾਡੇ ਹਿਸਾਬ ਨਾਲ ਭਾਈ ਕਸਟਮਾਈਜ਼ ਹੋਏਗਾ।
ਸੋ ਬਿਲਕੁਲ ਜੀ, ਭਾਜੀ ਇੱਧਰ ਦਿਖਾ ਦਿਓ, ਕਹਿੰਦੇ ਇਹ ਆ ਉਹ ਵਾਲਾ ਲਹਿੰਗਾ ਜਿਹੜਾ ਬੜਾ ਕੁਝ ਕਹਿੰਦਾ, ਤੇ ਭਾਜੀ ਹੈਂਡ ਵਰਕ ਦਿਖਾ ਦਿਓ ਕਿੱਡਾ ਕਮਾਲ ਦਾ ਕੀਤਾ ਹੋਇਆ ਵਾ। ਸੋ ਨਜ਼ਾਰੇ ਦਾ ਡਿਜ਼ਾਈਨਰ ਵੈਰਾਈਟੀਆਂ ਤੁਹਾਨੂੰ ਸੇਲ ਮੇਲੇ 'ਚ ਦੇਣ ਜਾ ਰਹੇ ਆ ਜੀ।
ਸੋ ਇੰਸਟਾਗ੍ਰਾਮ ਵਾਲੇ ਡਿਜ਼ਾਈਨ, ਸਾਰਾ ਹੀ ਹੈਵੀ ਲਗਜ਼ਰੀ ਸੂਟ, ਰੇਟ ਰਹਿਣਗੇ ਬੜੇ ਘੱਟ। ਬਾਰ-ਬਾਰ ਅਪੀਲ ਕਰ ਰਹੇ ਆ, ਬੇਨਤੀ ਕਰ ਰਹੇ, ਵਿਆਹ ਦਾ ਕੱਪੜਾ ਲੈਣਾ ਹੈ ਬਾਈ ਜੀ, ਦੋ ਢਾਈ ਲੱਖ ਵਾਲਾ ਕੱਪੜਾ ਭੈਣ ਭਰਾਵਾਂ ਨੂੰ ਆਪਾਂ ਪੰਜਾਹ ਸੱਠ ਹਜ਼ਾਰ ਰੁਪਿਆ ਰੇਟ 'ਚ ਬਣਾ ਦਿਆਂਗੇ। ਤੇ ਜਿਹੜੀਆਂ ਭੈਣਾਂ ਨੇ ਕਰਨਾ ਬਾਈ ਜੀ ਨਵਾਂ ਕੰਮ ਸ਼ੁਰੂ, ਉਹਨਾਂ ਵਾਸਤੇ ਬਹੁਤ ਹੀ ਵੱਡਾ ਆਫਰ, ਸੁਨਹਿਰੀ ਮੌਕਾ, ਕਿਉਂਕਿ ਆਪਾਂ ਰੱਖੜੀ ਤੱਕ ਇੱਕ ਰੋਜ਼ਗਾਰ ਮੇਲਾ ਲਗਾ ਦਿੱਤਾ ਜਿਹਦੇ 'ਚ ਆਪਾਂ ਭੈਣਾਂ ਨੂੰ ਕੰਮ ਸ਼ੁਰੂ ਕਰਾਵਾਂਗੇ। ਦਸ ਪੰਦਰਾਂ ਵੀਹ ਹਜ਼ਾਰ ਰੁਪਿਆ ਤੋਂ ਤੁਹਾਨੂੰ ਤੁਹਾਡਾ ਕਾਰੋਬਾਰ ਸ਼ੁਰੂ ਕਰਾ ਕੇ ਦਿੱਤਾ ਜਾਏਗਾ। ਡਿਜ਼ਾਈਨਰ ਸੂਟਾਂ 'ਚ ਵੀ ਭਾਜੀ ਆਪਾਂ ਪਿੱਛੇ ਨਹੀਂ ਹੈਗੇ, ਹਰ ਇੱਕ ਚੀਜ਼ ਭੈਣ ਭਰਾਵਾਂ ਨੂੰ ਦਿਆਂਗੇ ਅੱਧੋ ਅੱਧ ਰੇਟ ਤੇ, ਨਾਲ ਲਗਜ਼ਰੀ ਦੁਪੱਟੇ, ਲਗਜ਼ਰੀ ਸੂਟ ਤੁਸੀਂ ਚੈੱਕ ਕਰ ਸਕਦੇ ਹੋ। ਜਿਹੜੀਆਂ ਭੈਣਾਂ ਨੇ ਕਰਨਾ ਕੱਪੜੇ ਦਾ ਲੈਣ ਦੇਣ, ਉਹਨਾਂ ਨੂੰ ਇਹਦੇ ਨਾਲ ਦੇ ਸੂਟ ਭਾਜੀ ਕੋਈ ਸੱਤ ਪਚਾਨਵੇਂ, ਇਹਦੇ ਨਾਲ ਦੇ luxury suit, tie and dye ਦੁਪੱਟੇ, ਪੋਚੇ ਵਰਕ ਚੈੱਕ ਕਰੋ, ਬਲੈਕ ਕਲਰ ਦਾ ਸੂਟ ਹੈ, ਬਾਜੂ ਵਰਕ ਆਣਗੇ, ਬੁਟੀਕਾਂ ਵਾਲੇ ਪੀਸ ਹੈ।
ਸੋ ਦੋਸਤੋ, ਜਲੰਧਰ ਸ਼ਹਿਰ ਦੇ ਵਿੱਚ ਸਰਦਾਰ ਜੀ ਦੇ ਵੱਲੋਂ ਲਗਾਈ ਗਈ ਸੇਲ ਨੇ ਤੋੜ ਦਿੱਤੇ ਆ ਸਾਰੇ ਰਿਕਾਰਡ, ਜਿੱਥੇ ਕਿ ਤੁਹਾਨੂੰ ਮਿਲਣ ਜਾ ਰਹੇ ਆ ਸਿੱਧੇ ਫੈਕਟਰੀ ਰੇਟਾਂ ਦੇ ਸੂਟ, ਤੇ ਇੱਥੇ ਤੁਹਾਨੂੰ ਦੇਣ ਜਾ ਰਹੇ ਆ ਇਸ ਤਰ੍ਹਾਂ ਦੇ ਲਗਜ਼ਰੀ ਲਗਜ਼ਰੀ ਸੂਟ। ਭਾਜੀ, ਕੀ ਫਾਇਦੇ ਕਰੋਗੇ ਇਸ ਵਾਰ?
ਸੋ ਬਿਲਕੁਲ ਭਾਜੀ, ਭੈਣ ਭਰਾਵਾਂ ਦੇ ਬਹੁਤ ਵੱਡੇ ਫਾਇਦੇ ਕਰਨ ਜਾ ਰਹੇ ਹਾਂ। ਰੱਖੜੀ ਤੱਕ ਸੇਲ ਮੇਲਾ ਲਗਾ ਦਿੱਤਾ ਹੈ ਹੈਂਡ ਵਰਕ ਦੇ ਸੂਟਾਂ ਦਾ। ਚੈੱਕ ਕਰੋ, ਪੱਚੀ ਪੱਚੀ ਤੀਹ ਤੀਹ ਹਜ਼ਾਰ ਵਾਲੇ ਸੂਟ ਭੈਣ ਭਰਾਵਾਂ ਨੂੰ ਰੱਖੜੀ ਤੱਕ ਦੇਣ ਜਾ ਰਹੇ ਹਾਂ ਸੱਤਰ ਤੋਂ ਅੱਸੀ ਪਰਸੈਂਟ ਡਿਸਕਾਊਂਟ। ਨਾਲ ਲੈ ਕੇ ਆ ਗਏ ਭਾਜੀ ਦਬਕੇ ਦੇ ਕੰਮ। ਚੈੱਕ ਕਰੋ, ਓਰੀਜਨਲ ਦਬਕਾ ਵਰਕ ਵਾਲੇ ਸੂਟ ਹੈ ਜਿਹੜੇ ਮਾਰਕੀਟ ਦੇ ਵਿੱਚ ਪੰਦਰਾਂ ਹਜ਼ਾਰ ਵੀਹ ਹਜ਼ਾਰ ਰੁਪਏ ਦੀ ਰੇਂਜ ਵਿਕਦੇ ਨੇ। nanak hut ਕਪੜਾ ਫੈਕਟਰੀ ਰੱਖੜੀ ਤੱਕ ਭਾਜੀ ਅੱਧੋ ਅੱਧ ਰੇਟ ਤੇ, ਤੇ ਨਾਲ ਹੀ ਸ਼ਮਰ ਦੇ ਸੂਟ ਭਾਜੀ ਇੱਕ ਇੱਕ ਹਜ਼ਾਰ ਰੁਪਈਆ ਰੇਂਜ ਚ, ਕਿਉਂਕਿ ਵੱਡਾ ਮੇਲਾ nanak hut jalandhar ਨੇ ਰੱਖੜੀ ਤੱਕ ਲਾਤਾ।
ਸੋ ਬਿਲਕੁਲ ਜੀ, ਤੁਹਾਨੂੰ ਬਾਰ-ਬਾਰ ਕਵਾਂਗੇ, ਰੱਖੜੀ ਤੱਕ ਦੀ ਸਭ ਤੋਂ ਵੱਡੀ ਹੱਲਾ ਬੋਲ ਸੇਲ ਆ, ਜਿੱਥੇ ਕਿ ਤੁਹਾਨੂੰ ਸਿੱਧੇ ਫੈਕਟਰੀ ਰੇਟਾਂ ਤੇ ਸੂਟ ਦਵਾਂਗੇ ਤੇ ਦਵਾਂਗੇ ਪੂਰੇ ਲਗਜ਼ਰੀ ਸੂਟ ਜੀ।
ਸੋ ਚੈੱਕ ਕਰੋ, ਲਗਜ਼ਰੀ ਸੂਟ ਆਣ ਗਿਆ, ਬਰਬਰੀ ਸਿਲਕ ਦਾ ਸੂਟ ਹੈ ਜੀ, ਨਾਲ ਫੋਰ ਸਾਈਡ ਦੁਪੱਟਾ, ਸਿਲਕ ਦੀ ਬਾਟਮ। ਮਾਰਕੀਟ ਜਾਓ ਪੈਂਤੀ ਸੌ ਚਾਰ ਚਾਰ ਹਜ਼ਾਰ ਰੁਪਏ, ਪੰਤਾਲੀ ਪੰਤਾਲੀ ਸੌ ਰੁਪਏ ਵਾਲੇ ਇੱਕ ਇੱਕ ਹਜ਼ਾਰ, ਅੱਠ ਅੱਠ ਸੌ, ਸੱਤ ਪਚਾਨਵੇਂ, ਹਰ ਇੱਕ ਰੇਟ 'ਚ ਬਾਜੀ ਭੈਣ ਭਰਾਵਾਂ ਨੂੰ ਕੱਪੜਾ ਮਿਲਣਾ ਹੈ। ਤੇ ਨਾਲ ਲਗਜ਼ਰੀ ਸੂਟ ਚੈੱਕ ਕਰੋ, ਹੱਥ ਭਰੇ ਦਾ ਸੂਟ ਆਏਗਾ ਭੈਣਾਂ ਵਾਸਤੇ, ਚਾਹੇ ਮੁੰਡੇ ਦੀ ਮੰਮੀ ਵਾਲੇ। ਪਿਓਰ ਔਰਗੈਂਜ਼ਾ ਤੇ ਹੈਂਡ ਵਰਕ ਦਾ ਬਾਈ ਜੀ ਸੂਟ ਹੈ, ਜਿਹਦਾ ਮਾਰਕੀਟ ਪ੍ਰਾਈਸ ਪੱਚੀ ਹਜ਼ਾਰ ਤੀਹ ਹਜ਼ਾਰ ਰੁਪਈਆ। ਫੋਰ ਸਾਈਡ ਹੈਵੀ ਹੈਵੀ ਦੁਪੱਟੇ ਹੈ। ਸਾਡੇ ਕੋਲ ਸੱਤਰ ਤੋਂ ਅੱਸੀ ਪਰਸੈਂਟ ਡਿਸਕਾਊਂਟ ਹੈ, ਫਲੈਟ ਡਿਸਕਾਊਂਟ ਹੈ, ਰੱਖੜੀ ਤੱਕ ਮੇਲਾ ਚੱਲੇਗਾ।
ਸੋ ਬਿਲਕੁਲ ਜੀ, ਤੁਹਾਨੂੰ ਬਾਰ-ਬਾਰ ਕਵਾਂਗੇ, ਓਲੇ ਤੇ ਵਿਚੋਲੇ ਸਾਰੇ ਕੱਢ ਦਿੱਤੇ ਆ ਬਾਹਰ ਤੇ ਤੁਹਾਨੂੰ ਲੈ ਕੇ ਪਹੁੰਚੇ ਆ ਸਿੱਧਾ ਕੱਪੜਾ ਫੈਕਟਰੀ ਤੇ, ਜਿੱਥੇ ਕਿ ਕਰਾਵਾਂਗੇ ਤੁਹਾਡੇ ਵੱਡੇ ਵੱਡੇ ਫਾਇਦੇ ਜੀ।
ਸੋ ਚੈੱਕ ਕਰੋ, ਭੈਣਾਂ ਦੀ ਬੁਟੀਕਾਂ ਵਾਲੇ ਸੂਟਾਂ ਦੀ ਪਹਿਲੀ ਪਸੰਦ। ਚੈੱਕ ਕਰੋ, ਮਦਰ ਡਾਟਰ ਵਾਲੇ ਸੂਟ, ਪੂਰਾ ਹੈਂਡ ਵਰਕ ਦਾ ਕੰਮ ਹੈ ਬਾਈ ਜੀ, ਜਾਲ ਦੁਪੱਟਾ ਆਏਗਾ, ਹੈਂਡ ਵਰਕ ਚ ਮੜਿਆ ਦੁਪੱਟਾ ਆਏਗਾ। ਸੇਮ ਸੂਟ ਮਦਰ ਦਾ, ਸੇਮ ਹੀ ਛੋਟੀਆਂ ਧੀਆਂ ਵਾਸਤੇ ਲੈ ਕੇ ਡਾਟਰ ਦਾ, ਜਿਹਦੇ ਨਾਲ ਛੋਟਾ ਦੁਪੱਟਾ ਤਿਆਰ ਕਰਾਇਆ ਗਿਆ। ਤੁਹਾਨੂੰ ਹਰ ਇੱਕ ਸਾਈਜ਼ ਦੇ ਵਿੱਚ ਸੂਟ ਬਣਵਾ ਕੇ ਦਿਆਂਗੇ, ਰੈਡੀ ਵੀ ਮਿਲੇਗਾ। ਮਦਰ ਡਾਟਰ ਦੇ ਇਦਾਂ ਦੇ ਭਾਜੀ ਲਗਜ਼ਰੀ ਸੂਟ। ਅਗਰ ਤੁਸੀਂ ਵਿਆਹਾਂ ਸ਼ਾਦੀਆਂ 'ਚ, ਪਾਰਟੀਆਂ 'ਚ ਅਲੱਗ ਦਿਖਣਾ ਚਾਹੁੰਦੇ ਹੋ, ਯੂਨੀਕ ਦਿਖਣਾ ਚਾਹੁੰਦੇ ਹੋ, ਤਾਂ ਪਹੁੰਚੋ nanak hut ਕਪੜਾ ਫੈਕਟਰੀ, ਜਿੱਥੇ ਹੈਂਡ ਵਰਕ ਦੇ ਪਿਓਰ ਕਰੇਪਾਂ ਦੇ ਚਨੋਨਾ ਵਰਕ ਵਾਲੇ ਤੁਹਾਨੂੰ ਸੂਟ ਆਪਾਂ ਕੋਡੀਆਂ ਦੇ ਪਾ ਦਿਆਂਗੇ।
ਸੋ ਬਿਲਕੁਲ ਭਾਜੀ, ਆਰਟੀਕਲ ਦਿਖਾ ਦਿਓ ਕਿ ਸਾਰੇ ਹੀ ਆਰਟੀਕਲ ਹੈਂਡਵਰਕ ਦੇ ਆ, ਲਗਜ਼ਰੀ ਲਗਜ਼ਰੀ ਵੈਰਾਈਟੀਆਂ ਵਾ। ਇੱਥੇ ਤੁਹਾਡੀ ਲੁੱਟ ਨਹੀਂ ਹੋਣੀ, ਸਿਰਫ ਤੇ ਸਿਰਫ ਤੁਹਾਡੇ ਹੋਣੇ ਆ ਫਾਇਦੇ। ਭਾਵੇਂ ਲੈਣੇ ਆ designer suits, ਭਾਵੇਂ ਲੈਣੇ ਆ ਬੁਟੀਕਾਂ ਵਾਲੇ, ਸਿੱਧਾ ਆਓ nanak hut ਕਪੜਾ ਫੈਕਟਰੀ ਜਲੰਧਰ ਜੀ।
ਸੋ ਚੈੱਕ ਕਰੋ ਭਾਜੀ, ਸ਼ਗਨਾਂ ਵਾਲਾ ਜੋੜਾ ਲੈ ਕੇ ਆਇਆ ਭੈਣਾਂ ਵਾਸਤੇ। ਚੈੱਕ ਕਰੋ, ਪੂਰੀ ਵੱਡੀ ਅਨਾਰਕਲੀ ਆਏਗੀ, ਫਰੰਟ ਵਰਕ ਆਏਗਾ, ਜਿਹਦੇ ਨਾਲ ਬੈਕ ਵਰਕ ਆਏਗੀ। ਨਾਲ ਲੈ ਕੇ ਆਇਆ ਲਹਿੰਗਾ, ਨਾਲ ਮਿਲੇਗੀ ਸਲਵਾਰ, ਤਿੰਨ ਤਿੰਨ ਚਾਰ ਚਾਰ ਚੀਜ਼ਾਂ ਮਿਲਣੀਆਂ ਤੁਹਾਨੂੰ। ਚੈੱਕ ਕਰੋ ਇੱਧਰ ਭਾਜੀ, ਜਿੱਦਾਂ ਕਿ ਅੱਜ ਕੱਲ ਗੁਰਦੁਆਰਿਆਂ 'ਚ ਲਹਿੰਗਾ ਬੈਨ ਹੈ, ਤੁਹਾਡੇ ਵਾਸਤੇ ਅਨਾਰਕਲੀ ਆਪਾਂ ਤਿਆਰ ਕਰਵਾ ਦਿੱਤੀ ਹੈ। ਪੈਲਸ 'ਚ ਪਾਉਣ ਨੂੰ ਦਿਆਂਗੇ ਨਾਲ ਲਹਿੰਗਾ, ਗੁਰਦੁਆਰਾ ਸਾਹਿਬ ਪਾਉਣ ਨੂੰ ਦਿਆਂਗੇ ਨਾਲ ਸਲਵਾਰ, ਤੇ ਤੁਹਾਡੇ ਹਿਸਾਬ ਨਾਲ ਭਾਈ ਕਸਟਮਾਈਜ਼ ਹੋਏਗਾ।
ਸੋ ਬਿਲਕੁਲ ਜੀ, ਭਾਜੀ ਇੱਧਰ ਦਿਖਾ ਦਿਓ, ਕਹਿੰਦੇ ਇਹ ਆ ਉਹ ਵਾਲਾ ਲਹਿੰਗਾ ਜਿਹੜਾ ਬੜਾ ਕੁਝ ਕਹਿੰਦਾ, ਤੇ ਭਾਜੀ ਹੈਂਡ ਵਰਕ ਦਿਖਾ ਦਿਓ ਕਿੱਡਾ ਕਮਾਲ ਦਾ ਕੀਤਾ ਹੋਇਆ ਵਾ। ਸੋ ਨਜ਼ਾਰੇ ਦਾ ਡਿਜ਼ਾਈਨਰ ਵੈਰਾਈਟੀਆਂ ਤੁਹਾਨੂੰ ਸੇਲ ਮੇਲੇ 'ਚ ਦੇਣ ਜਾ।
ਸੋ ਬਿਲਕੁਲ ਭਾਜੀ, ਨਾਲ ਲੈ ਕੇ ਆਇਆ ਲੌਂਗ ਸ਼ਰਟ ਦੇ ਨਾਲ ਲਹਿੰਗਾ ਲਾਵਾ ਫੇਰੇ ਵਾਸਤੇ। ਚੈੱਕ ਕਰੋ, ਲੌਂਗ ਸ਼ਰਟ ਆਏਗੀ, ਸ਼ਿਮਰ ਦਾ ਨਾਲ ਲਹਿੰਗਾ ਆਏਗਾ, ਦੁਪੱਟਾ ਪੂਰਾ ਭਾਜੀ ਸ਼ਿਮਰ ਦਾ ਜਾਲ ਵਾਲਾ ਲੈ ਕੇ ਆਇਆ। ਭੈਣਾਂ ਦੀ ਪਹਿਲੀ ਪਸੰਦ। ਇਹ ਲਗਜ਼ਰੀ ਚੀਜ਼ਾਂ ਨੇ ਜਿਹੜੀਆਂ ਸੇਲ 'ਚ ਮਿਲਣੀਆਂ, ਜਿਹੜੀਆਂ ਬਾਜ਼ਾਰੋਂ ਤੁਹਾਨੂੰ ਨਹੀਂ ਮਿਲਣਗੀਆਂ ਜੀ।
ਸੋ ਬਿਲਕੁਲ ਭਾਜੀ, ਆਰਟੀਕਲ ਦਿਖਾ ਦਿਓ ਕਿ ਕਮਾਲ ਦੇ ਦੁਪੱਟੇ ਆ, ਕਮਾਲ ਦੇ ਜਾਲ ਆ। ਸੋ ਇਸ ਤਰ੍ਹਾਂ ਦੇ ਹੈਵੀ ਹੈਵੀ ਆਰਟੀਕਲ ਲੈਣੇ ਆ ਤੇ ਬਾਰ-ਬਾਰ ਕਹਿ ਰਹੇ ਆ, nanak hut ਕੱਪੜਾ ਫੈਕਟਰੀ ਤੇ ਲੱਗੇ ਹੋਏ ਸੇਲ ਮੇਲੇ ਦੇ ਵਿੱਚ ਪਹੁੰਚੋ।
ਸੋ ਚੈੱਕ ਕਰੋ ਭਾਜੀ, ਇੱਕ ਬਹੁਤ ਹੀ ਪਿਆਰਾ ਆਰਟੀਕਲ ਲੈ ਕੇ ਆਇਆ ਲੌਂਗ ਸ਼ਰਟ ਦੇ ਨਾਲ। ਇਹ ਵੀ ਤੁਹਾਡੇ ਵਾਸਤੇ ਲਹਿੰਗਾ ਬਣਾਇਆ ਗਿਆ ਸਪੈਸ਼ਲ। ਅਗਰ ਕੱਪੜਾ ਲੈਣਾ ਵਿਆਹ ਦਾ, ਤੁਸੀਂ ਕਰਨਾ ਕੱਪੜੇ ਦਾ ਲੈਣ ਦੇਣ, ਇਹਦੇ ਨਾਲ ਦੇ ਆਰਟੀਕਲ ਲੈਣੇ ਵੀ ਗਰਲ ਵਾਲੇ। ਚੈੱਕ ਕਰੋ, ਲਗਜ਼ਰੀ ਚੀਜ਼ਾਂ ਲੈਣੀਆਂ ਨੇ, ਲੇਟੈਸਟ ਚੀਜ਼ਾਂ ਲੈਣੀਆਂ ਨੇ, ਬਨਾਰਸੀ ਸੂਟ ਲੈਣੇ ਨੇ ਔਰ ਗੈਂਜਾ ਦੇ ਦੁਪੱਟੇ ਲੈਣੇ ਨੇ, nanak hut ਕੱਪੜਾ ਫੈਕਟਰੀ ਰੱਖੜੀ ਤੱਕ ਮਹਾ ਬੰਪਰ ਸੇਲ ਮੇਲਾ ਲੱਗਾ ਬਾਈ ਜੀ, ਜਿਹਦੇ ਚ ਆਪਾਂ ਅੱਸੀ ਅੱਸੀ ਪਰਸੈਂਟ ਡਿਸਕਾਊਂਟ, ਕੋਈ ਸੱਤ ਪਚਾਨਵੇਂ, ਕੋਈ ਅੱਠ ਪਚਾਨਵੇਂ, ਕੋਈ ਪੰਜ ਪਚਾਨਵੇਂ, ਕੋਈ ਚਾਰ ਪਚਾਨਵੇਂ ਸੂਟ ਦਿਆਂਗੇ।
ਸੋ ਬਿਲਕੁਲ ਜੀ, ਬਾਰ-ਬਾਰ ਤੁਹਾਨੂੰ ਕਵਾਂਗੇ ਆਜੋ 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 nanak hut, ਕਿਉਂਕਿ ਰੇਟ ਕਰ ਦਿੱਤੇ ਆ ਬੜੇ ਹੀ ਘੱਟ। ਤੇ ਭਾਜੀ ਆਰਟੀਕਲ ਦਿਖਾ ਦਿਓ, ਇੱਕ ਤੋਂ ਇੱਕ ਹਟ ਕੇ, ਇੱਕ ਤੋਂ ਇੱਕ ਡਿਜ਼ਾਈਨਰ ਆਈਟਮਾਂ ਤੁਹਾਨੂੰ ਸੇਲ ਮੇਲੇ 'ਚ ਦੇਣ ਜਾ ਰਹੇ ਆ ਜੀ।
ਸੋ ਚੈੱਕ ਕਰੋ, ਇੱਕ ਵਾਰੀ ਹੋਰ ਨਵਾਂ ਆਰਟੀਕਲ ਲੈ ਕੇ ਆਇਆ। ਲੈਣ ਦੇਣ ਕਰਨਾ ਚਾਚੀਆਂ, ਮਾਮੀਆਂ, ਤਾਈਆਂ, ਭੂਆ, ਮਾਸੀਆਂ, ਇਹਦੇ ਨਾਲ ਦੇ ਭਾਰੇ ਭਾਰੇ ਸੂਟ, ਕੋਈ ਇੱਕ ਹਜ਼ਾਰ, ਕੋਈ ਅੱਠ ਸੌ, ਕੋਈ ਬਾਰਾਂ ਸੌ, ਕੋਈ ਫਾਇਦੇ, ਕੋਈ ਧਮਾਕੇ ਸਿਰਫ nanak hut jalandhar ਨਹੀਂ ਕਰਨੇ ਆ, ਕਿਉਂਕਿ ਸਿੱਧਾ ਬਾਈ ਜੀ ਇੱਥੇ ਫੈਕਟਰੀ 'ਚ ਮਾਲ ਬਣਾਇਆ ਜਾਂਦਾ ਹੈ, ਭੈਣਾਂ ਨੂੰ ਦਿੱਤਾ ਜਾਂਦਾ ਹੈ। ਫੋਰ ਸਾਈਡ ਨਾਲ ਦੁਪੱਟੇ ਦਿਆਂਗੇ, ਨਵੇਂ ਨਾਲ ਕੱਪੜੇ ਦਿਆਂਗੇ। ਓਪਨ ਚੈਲੰਜ ਵਾਲੇ ਭਾਜੀ ਰੇਟ ਲੈ ਕੇ ਆਏ ਆ ਜਿਹੜੇ ਮਾਰਕੀਟ 'ਚੋਂ ਨਹੀਂ ਮਿਲਣਗੇ। ਲਗਜ਼ਰੀ ਚੀਜ਼ਾਂ, ਲਗਜ਼ਰੀ ਵੈਰਾਈਟੀਆਂ ਸਿਰਫ nanak hut jalandhar. ਪੋਚੇ ਵਰਕ, ਕੰਟਰਾਸਟ ਸੂਟ, ਹਰ ਇੱਕ ਵੈਰਾਈਟੀ ਭੈਣਾਂ ਨੂੰ ਦਿਆਂਗੇ।
ਸੋ ਬਿਲਕੁਲ ਭਾਜੀ, ਆਰਟੀਕਲ ਦਿਖਾ ਦਿਓ ਕਿ ਜਿੰਨੇ ਵੀ ਆਰਟੀਕਲ ਤੁਹਾਨੂੰ ਦਿਖਾ ਰਹੇ ਆ, ਸਾਰੀਆਂ ਹੀ ਵੈਰਾਈਟੀਆਂ ਪਾਉਣ ਵਾਲੀਆਂ ਵਾ, ਹੰਡਾਉਣ ਵਾਲੀਆਂ ਵਾ। ਕੋਈ ਤੁਹਾਨੂੰ ਸੌ ਸੌ ਰੁਪਏ ਵਾਲੀਆਂ ਲੀਰਾਂ ਨਹੀਂ ਦੇਣੀਆਂ, ਪੂਰੀ ਲਗਜ਼ਰੀ ਰੇਂਜ ਮਿਲੂਗੀ ਤੇ ਰੇਟ ਮਿਲਣਗੇ ਘੱਟ ਤੋਂ ਘੱਟ ਜੀ।
ਚੈੱਕ ਕਰੋ, ਵਿਆਹਾਂ ਸ਼ਾਦੀਆਂ ਵਾਲੇ ਬਾਈ ਜੀ ਹੈਵੀ ਹੈਵੀ ਸੂਟ ਸਪੈਸ਼ਲ ਮੁੰਡੇ ਦੀ ਮੰਮੀ ਵਾਸਤੇ, ਤਾਈ ਨੂੰ ਦੇ ਦਿਓ, ਚਾਚੀ ਨੂੰ ਦੇ ਦਿਓ, ਮਾਮੀ ਨੂੰ ਦੇ ਦਿਓ, ਜਿਹੜੀ ਮਰਜ਼ੀ ਭੈਣ ਨੂੰ ਦੇ ਦਿਓ। ਇੰਸਟਾਗ੍ਰਾਮ ਵਾਲੇ ਡਿਜ਼ਾਈਨ, ਸਾਰਾ ਹੀ ਹੈਵੀ ਲਗਜ਼ਰੀ ਸੂਟ, ਰੇਟ ਰਹਿਣਗੇ ਬੜੇ ਘੱਟ। ਬਾਰ-ਬਾਰ ਅਪੀਲ ਕਰ ਰਹੇ ਆ, ਬੇਨਤੀ ਕਰ ਰਹੇ, ਵਿਆਹ ਦਾ ਕੱਪੜਾ ਲੈਣਾ ਬਾਈ ਜੀ, ਦੋ ਢਾਈ ਲੱਖ ਵਾਲਾ ਕੱਪੜਾ ਭੈਣ ਭਰਾਵਾਂ ਨੂੰ ਆਪਾਂ ਪੰਜਾਹ ਸੱਠ ਹਜ਼ਾਰ ਰੁਪਿਆ ਰੇਟ 'ਚ ਬਣਾ ਦਿਆਂਗੇ। ਤੇ ਜਿਹੜੀਆਂ ਭੈਣਾਂ ਨੇ ਕਰਨਾ ਬਾਈ ਜੀ ਨਵਾਂ ਕੰਮ ਸ਼ੁਰੂ, ਉਹਨਾਂ ਵਾਸਤੇ ਬਹੁਤ ਹੀ ਵੱਡਾ ਆਫਰ, ਸੁਨਹਿਰੀ ਮੌਕਾ, ਕਿਉਂਕਿ ਆਪਾਂ ਰੱਖੜੀ ਤੱਕ ਇੱਕ ਰੋਜ਼ਗਾਰ ਮੇਲਾ ਲਗਾ ਦਿੱਤਾ, ਜਿਹਦੇ 'ਚ ਆਪਾਂ ਭੈਣਾਂ ਨੂੰ ਕੰਮ ਸ਼ੁਰੂ ਕਰਾਵਾਂਗੇ।
ਦਸ, ਪੰਦਰਾਂ, ਵੀਹ ਹਜ਼ਾਰ ਰੁਪਈਆ ਤੋਂ ਤੁਹਾਨੂੰ ਤੁਹਾਡਾ ਕਾਰੋਬਾਰ ਸ਼ੁਰੂ ਕਰਾ ਕੇ ਦਿੱਤਾ ਜਾਏਗਾ ਭਾਜੀ।
ਸੋ ਬਿਲਕੁਲ ਭਾਜੀ, ਆਰਟੀਕਲ ਦਿਖਾ ਦਿਓ ਕਿ ਕਮਾਲ ਦੇ ਆਰਟੀਕਲ ਤੇ ਤੁਹਾਨੂੰ ਦੇ ਹੀ ਰਹੇ ਆ। ਸੋ ਨਾਲ ਦੀ ਨਾਲ ਜਿਹੜੇ ਭੈਣ ਭਰਾਵਾਂ ਦੇ ਘਰੇ ਵਿਆਹ ਸ਼ਾਦੀ ਆ, ਤੁਸੀਂ ਦਾਜ ਤੇ ਵਰੀ ਦਾ ਕੱਪੜਾ ਤਿਆਰ ਕਰਵਾਉਣਾ ਵਾ, ਤੇ ਤੁਸੀਂ ਸਿੱਧਾ nanak hut ਕੱਪੜਾ ਫੈਕਟਰੀ ਤੇ ਆਓ ਤੇ ਆਪਣੀਆਂ ਬੱਚਤਾਂ ਕਰਵਾਓ ਜੀ।
ਸੋ ਚੈੱਕ ਕਰੋ ਇੱਕ ਭਾਜੀ, ਹੈਂਡ ਵਰਕ ਦਾ ਸੂਟ ਹੈ। ਤੁਸੀਂ ਰੀਸੇਲਰ ਹੈਗੇ ਆ, ਤੁਸੀਂ ਨਵਾਂ ਕੰਮ ਸ਼ੁਰੂ ਕਰਨਾ ਹੈ, ਘਰ 'ਚ ਬੁਟੀਕ ਖੋਲੀਏ, ਇਹਦੇ ਨਾਲ ਦੇ ਪੋਂਚੇ ਵਰਕ ਵਾਲੇ ਸੂਟ ਤੁਹਾਨੂੰ ਆਪਾਂ ਅੱਧੋ ਅੱਧ ਰੇਟ ਤੇ ਦਿਆਂਗੇ। ਕਾਟਨ ਦੇ ਸੂਟ ਲੈਣੇ ਆ, ਉਹ ਵੀ ਬਾਈ ਜੀ ਅੱਧੋ ਅੱਧ ਰੇਟ ਤੇ ਦਿਆਂਗੇ। ਪੰਦਰਾਂ ਵੀਹ ਹਜ਼ਾਰ ਰੁਪਏ ਨਾਲ ਤੁਹਾਨੂੰ ਤੁਹਾਡਾ ਕੰਮ ਸ਼ੁਰੂ ਕਰਾ ਕੇ ਦਿਆਂਗੇ। ਵਧੀਆ ਬਾਈ ਜੀ ਇਨਕਮ ਸੈੱਟ ਕਰਾ ਦਿਆਂਗੇ, ਕਿਉਂਕਿ ਸਿੱਧਾ ਫੈਕਟਰੀ ਤੋਂ ਭਾਜੀ ਭੈਣ ਭਰਾਵਾਂ ਨੂੰ ਕੱਪੜਾ ਮਿਲਣਾ ਹੈ। ਨਾਲ ਪਿਓਰ ਕਰੇਪ ਦੇ ਚੈੱਕ ਕਰੋ, ਸਾਰਾ ਦਬਕੇ ਦਾ ਕੰਮ ਹੈ ਭਾਜੀ, ਸਾਰਾ ਤਿੱਲੇ ਦਾ ਕੰਮ ਹੈ। ਲਗਜ਼ਰੀ ਚੀਜ਼ਾਂ ਲੈਣੀਆਂ, ਕਾਟਨ ਦੇ ਸੂਟ ਲੈਣੇ ਨੇ, ਉਹ ਵੀ ਗੰਗਾ ਦੇ ਰਾਮਟੈਕਸ ਦੇ, ਅੱਧੋ ਅੱਧ ਰੇਟ, ਕੋਈ ਤਿੰਨ ਪਚਾਨਵੇਂ, ਕੋਈ ਚਾਰ ਪਚਾਨਵੇਂ, ਹਰ ਇੱਕ ਰੇਂਜ ਭਾਜੀ ਭੈਣ ਭਰਾਵਾਂ ਨੂੰ ਬਣਾ ਕੇ ਦਿਆਂਗੇ।
ਸੋ ਬਿਲਕੁਲ ਭਾਜੀ, ਆਰਟੀਕਲ ਦਿਖਾ ਦਿਓ ਕਿ ਇੱਕ ਇੱਕ ਆਰਟੀਕਲ ਕਮਾਲ ਦਾ ਵਾ, ਪੂਰਾ ਵਰਕ ਦਿਖਾ ਦਿਓ, ਕਮਾਲ ਦੇ ਕਲਰ ਚਾਰਟ ਤੁਹਾਨੂੰ ਦਵਾਂਗੇ। ਤੇ ਭਾਜੀ ਇੱਕ ਵਾਰੀ ਕੈਮਰਾ ਘੁਮਾ ਦਿਓ ਕਿ ਟਰੱਕਾਂ ਦੇ ਟਰੱਕ ਭਰ ਕੇ ਵੈਰਾਈਟੀਆਂ ਤੁਹਾਡੇ ਵਾਸਤੇ ਆ ਚੁੱਕੀਆਂ ਵਾ। ਸੋ ਰੱਖੜੀ ਤੱਕ ਦੀ ਸਭ ਤੋਂ ਵੱਡੀ ਹੱਲਾ ਬੋਲ ਸੇਲ ਲੱਗ ਚੁੱਕੀ ਹੈ ਜੀ।
ਸੋ ਡਿਜ਼ਾਈਨਰ ਸੂਟਾਂ 'ਚ ਵੀ ਭਾਜੀ ਆਪਾਂ ਪਿੱਛੇ ਨਹੀਂ ਹੈਗੇ, ਹਰ ਇੱਕ ਚੀਜ਼ ਭੈਣ ਭਰਾਵਾਂ ਨੂੰ ਦਿਆਂਗੇ ਅੱਧੋ ਅੱਧ ਰੇਟ ਤੇ, ਨਾਲ ਲਗਜ਼ਰੀ ਦੁਪੱਟੇ, ਲਗਜ਼ਰੀ ਸੂਟ ਤੁਸੀਂ ਚੈੱਕ ਕਰ ਸਕਦੇ ਹੋ। ਜਿਹੜੀਆਂ ਭੈਣਾਂ ਨੇ ਕਰਨਾ ਕੱਪੜੇ ਦਾ ਲੈਣ ਦੇਣ, ਉਹਨਾਂ ਨੂੰ ਇਹਦੇ ਨਾਲ ਦੇ ਸੂਟ ਭਾਜੀ ਕੋਈ ਸੱਤ ਪਚਾਨਵੇਂ, ਇਹਦੇ ਨਾਲ ਦੇ luxury suit, tie and dye ਦੁਪੱਟੇ, ਪੋਚੇ ਵਰਕ ਚੈੱਕ ਕਰੋ, ਬਲੈਕ ਕਲਰ ਦਾ ਸੂਟ ਹੈ, ਬਾਜੂ ਵਰਕ ਵਾਲੀ ਬੁਟੀਕਾਂ ਵਾਲੇ ਪੀਸ ਹੈ, ਨਾਲ ਦੁਪੱਟਾ ਨਾਲ ਡਿਜ਼ਾਈਨਰ ਹੈ, ਕੋਈ ਪੰਜ ਪਚਾਨਵੇਂ, ਕੋਈ ਚਾਰ ਪਚਾਨਵੇਂ। ਆ ਗੰਗਾ ਦੇ ਸੂਟ ਆਣਗੇ ਭਾਜੀ, ਗੰਗਾ ਦੇ ਸੂਟ, ਇਹ ਵੀ ਕੋਈ ਛੇ ਪਚਾਨਵੇਂ, ਕੋਈ ਸੱਤ ਪਚਾਨਵੇਂ, ਹਰ ਇੱਕ ਰੇਂਜ ਭਾਜੀ ਕੱਪੜਾ ਮਿਲੇਗਾ।
ਸੋ ਬਿਲਕੁਲ ਭਾਜੀ, ਆਰਟੀਕਲ ਦਿਖਾ ਦਿਓ ਕਿ ਕਮਾਲ ਦੇ ਆਰਟੀਕਲ ਤੁਹਾਨੂੰ ਸੇਲ ਮੇਲੇ 'ਚ ਦਵਾਂਗੇ ਸਿੱਧੇ ਫੈਕਟਰੀ ਰੇਟਾਂ ਦੇ ਉੱਤੇ। ਸੋ ਜਦੋਂ ਤੁਹਾਨੂੰ ਇਸ ਤਰ੍ਹਾਂ ਦੇ ਪਿਆਰੇ ਪਿਆਰੇ ਆਰਟੀਕਲ ਸਿੱਧੇ ਫੈਕਟਰੀ ਰੇਟਾਂ ਤੇ ਮਿਲਣੇ ਆ, ਤਾਂ ਤੁਸੀਂ ਕਹਿਣਾ ਭਾਜੀ ਸਾਨੂੰ ਤੇ ਆ ਗਏ ਆ ਮਜ਼ੇ ਹੀ ਮਜ਼ੇ, ਤੇ ਜੇਕਰ ਮਜ਼ੇ ਹੀ ਮਜ਼ੇ ਲੈਣੇ ਆ ਤਾਂ ਸਿੱਧਾ nanak hut ਕੱਪੜਾ ਫੈਕਟਰੀ ਤੇ ਆ ਜਾਓ ਜੀ।
ਸੋ ਚੈੱਕ ਕਰੋ ਭਾਜੀ, ਇੱਕ ਲਗਜ਼ਰੀ ਸੂਟ ਹੈ, ਗਲਾਸ ਟਿਸ਼ੂ ਫੈਬਰਿਕ ਹੈ, ਦੁਪੱਟਾ ਇੱਕ ਵਾਰੀ ਭਾਜੀ ਚੈੱਕ ਕਰਾ ਦਿਓ। ਇਹ ਮੇਰੀ ਉਹਨਾਂ ਭੈਣਾਂ ਨੂੰ ਭਾਜੀ ਸੂਟ ਗਿਫਟ ਜਾਣੇ ਆ ਜਿਹੜੇ ਆ ਚੱਲਦੀ ਹੋਈ ਵੀਡੀਓ ਕਰ ਦੇਣਗੇ ਸ਼ੇਅਰ, ਸ਼ੇਅਰ ਟੂ ਗਰੁੱਪ ਰੱਜ ਕੇ ਕਰ ਦੇਣਗੇ। ਲਗਜ਼ਰੀ ਸੂਟ ਗਲਾਸ ਔਰਗੈਂਜ਼ਾ ਵਾਲੇ ਭਾਜੀ ਭੈਣਾਂ ਨੂੰ ਟੋਟਲੀ ਫ੍ਰੀ ਦਿਆਂਗੇ।
ਸੋ ਬਿਲਕੁਲ ਜੀ, ਛੇਤੀ ਛੇਤੀ ਵੀਡੀਓ ਨੂੰ ਸ਼ੇਅਰ ਕਰ ਦਿਓ, ਸ਼ੇਅਰ ਟੂ ਗਰੁੱਪ ਕਰ ਦਿਓ। ਭਾਜੀ ਕਿੰਨੇ ਲੱਕੀ ਵਿਊਅਰ ਅਨਾਉਂਸ ਕਰਨੇ ਆ?
ਸੋ ਬਿਲਕੁਲ ਜੀ, ਗਿਆਰਾਂ ਲੱਕੀ ਭੈਣ ਭਰਾਵਾਂ ਨੂੰ ਆਪਾਂ ਸੂਟ ਦੇਣੇ ਆ, ਹਰ ਇੱਕ ਭੈਣ ਦੇ ਘਰ ਭਾਜੀ ਗਲਾਸ ਟਿਸ਼ੂ ਵਾਲੇ ਸੂਟ ਪਹੁੰਚਾਵਾਂਗੇ, ਇਹ ਸਾਡਾ ਪ੍ਰੋਮਿਸ ਹੈ। ਰੱਖੜੀ ਧਮਾਕਾ ਸਪੈਸ਼ਲ ਸੇਲ ਮੇਲਾ nanak hut jalandhar ਨੇ ਲਗਾਇਆ। ਅਗਰ ਤੁਸੀਂ ਕੱਪੜਾ ਲੈਣਾ ਵਿਆਹ ਦਾ, ਤੁਹਾਡੇ ਘਰ 'ਚ ਵਿਆਹ ਹੈ, ਤੁਸੀਂ ਜ਼ਰੂਰ ਪਹੁੰਚੋ, ਲੈਣ ਦੇਣ ਕਰਨਾ ਜ਼ਰੂਰ ਪਹੁੰਚੋ, ਆਪਣੇ ਵਾਸਤੇ ਲੈਣੇ ਨੇ ਤਾਂ ਵੀ ਆਓ। ਪ੍ਰੋਪਰ ਦਾਜ ਐਂਡ ਵਰੀ ਦਾ ਕੱਪੜਾ ਭਾਜੀ nanak hut jalandhar ਬਣਾ ਕੇ ਦੇਗਾ, ਤੁਹਾਡੇ ਬਜਟ 'ਚ ਬਣਾ ਕੇ ਦਿਆਂਗੇ, ਤੁਹਾਡੀ ਰੇਂਜ 'ਚ ਬਣਾ ਕੇ ਦਿਆਂਗੇ, ਤੁਹਾਡੀ ਪਸੰਦ ਦੇ ਸੂਟ ਦਿਆਂਗੇ, ਜਿਹੜਾ ਕੱਪੜਾ ਭੈਣਾਂ ਕਹਿਣਗੀਆਂ ਉਹ ਦਿਆਂਗੇ। ਅਗਰ ਕੋਈ ਤੁਹਾਡੇ ਕੋਲ ਡਿਜ਼ਾਈਨ ਹੈਗੇ ਨੇ, ਉਹ ਵੀ ਭਾਜੀ ਤਿਆਰ ਕਰਾ ਕੇ ਦਿਆਂਗੇ।
ਸੋ ਬਿਲਕੁਲ ਜੀ, ਬਾਰ-ਬਾਰ ਤੁਹਾਨੂੰ ਕਵਾਂਗੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ, ਸ਼ੇਅਰ ਟੂ ਗਰੁੱਪ ਕਰ ਦਿਓ, ਲਾਈਕ ਕਰ ਦਿਓ, ਸੋਹਣੇ ਸੋਹਣੇ ਕਮੈਂਟ ਕਰ ਦਿਓ। ਤੇ ਭਾਜੀ ਇੱਕ ਵਾਰੀ ਐਡਰੈਸ ਜ਼ਰੂਰ ਦੱਸੋ।
ਸੋ ਬਿਲਕੁਲ ਜੀ, ਇੰਸਟਾਗ੍ਰਾਮ ਤੇ ਪੇਜ ਵੀ ਹੈਗਾ, ਵੈਰਾਈਟੀ ਦੇਖਣੀ ਹੈ ਤਾਂ ਭੈਣਾਂ ਇੱਥੇ ਵੈਰਾਈਟੀ ਵੀ ਦੇਖ ਸਕਦੀਆਂ।
ਹਰ ਇੱਕ ਮਾਡਲ ਵਾਲਾ ਡਿਜ਼ਾਈਨ, ਹਰ ਇੱਕ ਬਾਜੀ ਸੈਲੀਬ੍ਰਿਟੀ ਡਿਜ਼ਾਈਨ ਤੁਹਾਨੂੰ ਇੱਥੇ ਮਿਲੇਗਾ। ਜ਼ਰੂਰ ਇੱਕ ਵਾਰੀ ਪੇਜ ਵਿਜ਼ਿਟ ਕਰ ਲਓ ਤੇ ਪਹੁੰਚੋ ਵੀ nanak hut ਕੱਪੜਾ ਫੈਕਟਰੀ, ਨੰਬਰ ਸਕਰੀਨ ਤੇ ਚੱਲ ਰਹੇ ਨੇ, nanak hut jalandhar, near Jammu hospital. ਕੋਈ ਜਾਣਕਾਰੀ ਲੈਣੀ, ਬੇਝਿਜਕ ਹੋ ਕੇ ਕਾਲ ਕਰੋ, ਮੈਸੇਜ ਕਰੋ। ਨਵਾਂ ਕੰਮ ਖੋਲ੍ਹਣਾ, ਸਿੱਧੀ ਮੇਰੇ ਨਾਲ ਗੱਲ ਕਰੋ, ਪੂਰੀ ਜਾਣਕਾਰੀ ਦਿਆਂਗੇ, ਪੂਰੀ ਮਦਦ ਕੀਤੀ ਜਾਏਗੀ ਭੈਣ ਭਰਾਵਾਂ ਦੀ। ਜੇ ਨਵਾਂ ਕੰਮ ਖੋਲ੍ਹਣਾ, ਨੁਕਸਾਨ ਤੋਂ ਬਚਿਓ, ਪੁਰਾਣਾ ਮਾਲ ਲੈਣ ਤੋਂ ਬਚਿਓ, ਇੱਕ ਵਾਰੀ ਵਿਜ਼ਿਟ ਕਰ ਲਿਓ, ਮਿਲ ਲਿਓ ਆ ਕੇ, ਪੂਰੀ ਹਰ ਤਰੀਕੇ ਦੀ ਵਿੱਚ ਸੰਭਵ ਕੋਸ਼ਿਸ਼ ਹੋਏਗੀ ਕਿ ਮਦਦ ਕੀਤੀ ਜਾਏ ਭੈਣ ਭਰਾਵਾਂ ਦੀ।